ਕਰਨੀ ਸੀਗੀ ਜੀ। ਤੁਸੀਂ ਸਾਰੇ ਸਾਡੇ ਤੋਂ ਬਹੁਤ ਵੱਡੇ ਹੈਗੇ ਆ, ਐਕਸਪੀਰੀਅੰਸ ਹੈਗੇ ਆ। ਤੁਸੀਂ ਚਾਹੁੰਦੇ ਸੀਗੇ, ਤੁਹਾਨੂੰ ਪਤਾ ਜਿੱਦਾਂ ਹੁਣ ਭੁਲੱਥ ਦਾ ਮੇਲਾ ਹੈਗਾ ਆ ਜੀ, ਹੈ ਨਾ? ਤੁਸੀਂ ਚਾਹੁੰਦੇ ਵੀ ਇਹ ਸਾਰਾ ਮੇਲਾ ਆਪਣੇ ਸਾਰੇ ਭੁਲੱਥ ਦਾ ਹੈ, ਕਿਸੇ ਇੱਕ ਮੁਹੱਲੇ ਦਾ ਜਾਂ ਕਿਸੇ ਇੱਕ ਗਰੁੱਪ ਦਾ ਨਹੀਂ ਹੈਗਾ ਜੀ, ਹੈ ਨਾ? ਨਾ ਹੀ ਕਿਸੇ ਇੱਕ ਪਰਿਵਾਰ ਦਾ ਹੈਗਾ। ਭਾਵੇਂ ਹਰ ਬੰਦੇ ਨੂੰ ਆਪਣਾ ਆਪਣਾ ਇਨਪੁਟ ਦੇਣਾ ਇਸ ਮੇਲੇ ਵਾਸਤੇ। ਤੇ ਅਸੀਂ ਤੁਹਾਨੂੰ ਰਿਕੁਐਸਟ ਕਰਨਾ ਚਾਹੁੰਦੇ ਸੀਗੇ ਵੀ ਜੀ ਤੁਸੀਂ ਵੀ ਅੱਗੇ ਲੱਗ ਕੇ ਜਿਹੜੀ ਵੀ ਚੀਜ਼ ਤੁਸੀਂ ਸਾਨੂੰ ਸੁਜੈਸਟ ਕਰੋਗੇ ਇਸ ਮੇਲੇ ਦੇ ਉੱਤੇ, ਆਪਾਂ ਉਹ ਸਾਰੀਆਂ ਚੀਜ਼ਾਂ ਨੂੰ ਚੇਂਜ ਵੀ ਕਰਾਂਗੇ। ਉਸ ਚੀਜ਼ ਨੂੰ ਵਧੀਆ ਬਣਾਉਣ ਵਾਸਤੇ, ਮੇਲੇ ਨੂੰ ਵਧੀਆ ਬਣਾਉਣ ਵਾਸਤੇ ਜੋ ਵੀ ਚੀਜ਼ਾਂ ਸਾਨੂੰ ਤੁਸੀਂ ਸੁਜੈਸਟ ਕਰਦੇ ਆ ਜਾਂ ਕੁਛ ਸਾਨੂੰ ਚੰਗੀਆਂ ਚੀਜ਼ਾਂ ਕਹਿੰਦੇ ਆ ਤੇ ਆਪਾਂ ਜ਼ਰੂਰ ਕਰਾਂਗੇ। ਤੇ ਮੈਂ ਚਾਹੁੰਦਾ ਨਹੀਂ ਆ ਵੀ ਆਪਾਂ ਨਾ ਇਸ ਚੀਜ਼ ਤੋਂ ਕੋਈ ਵੀ ਭੁਲੱਥ ਦਾ ਕੋਈ ਵੀ ਬੰਦਾ ਜਾਂ ਕੋਈ ਵੀ ਮੋਹਰੀ ਇਸ ਚੀਜ਼ ਤੋਂ ਬਾਹਰ ਹੋਵੇ। ਇਹ ਸਾਰੇ ਜਣੇ ਇਹਨੂੰ ਆਪਾਂ ਵਧੀਆ ਤਾਂ ਹੀ ਬਣਾ ਸਕਦੇ ਹਾਂ ਜੇ ਸਾਰੇ ਇਕੱਠੇ ਆ ਜੀ, ਹੈ ਨਾ? ਵੀ ਦੁਨੀਆ ਬਾਹਰੋਂ ਲੋਕ ਆਉਣੇ ਆ ਜਾਂ ਵੱਖਰੇ ਵੱਖਰੇ ਸ਼ਹਿਰਾਂ ਚੋਂ ਆਉਣੇ ਆ, ਵੱਖਰੇ ਵੱਖਰੇ ਏਰੀਏ ਦੇ ਵਿੱਚੋਂ ਆਉਣੇ ਆ, ਹੈ ਨਾ? ਕੋਈ ਕਬੱਡੀ ਨੂੰ ਪਿਆਰ ਕਰਦਾ ਆ, ਕੋਈ ਕਿਸੇ ਪਲੇਅਰ ਨੂੰ ਚੰਗਾ ਲੱਗਦਾ ਆ ਜਾਂ ਕੋਈ ਕਿਸੇ ਵੀ ਰੀਜ਼ਨ ਕਰਕੇ ਇੱਥੇ ਆਉਣਾ, ਪਰ ਉਹਨੇ ਐਂਡ ਆਫ the ਡੇ ਆਉਣਾ ਸਾਡੇ ਪਿੰਡ ਆ ਜੀ। ਤੇ ਜੇ ਉਹਨੇ ਚੰਗਾ ਕਿਹਾ ਤੇ ਉਹਨੇ ਭੁਲੱਥ ਨੂੰ ਚੰਗਾ ਕਹਿਣਾ, ਜੇ ਉਹਨੇ ਮਾੜਾ ਕਿਹਾ ਤੇ ਤਾਂ ਵੀ ਉਹਨੇ ਭੁਲੱਥ ਨੂੰ ਹੀ ਕਹਿਣਾ। ਉਹਨੇ ਇਹ ਨਹੀਂ ਕਹਿਣਾ ਵੀ ਉਹ ਕੱਪ ਮਾੜਾ ਸੀ, ਉਹਨੇ ਕਹਿਣਾ ਯਾਰ ਭੁਲੱਥ ਗਏ ਸੀ ਉੱਥੇ ਨਾ ਕੋਈ ਸੇਵਾ ਨਹੀਂ ਕੀਤੀ। ਜਿੱਦਾਂ ਆਪਾਂ ਦੂਜਿਆਂ ਦੇ ਪਿੰਡਾਂ ਦੇ ਵਿੱਚ ਜਾਂ ਦੂਜਿਆਂ ਦੇ ਏਰੀਏ ਦੇ ਵਿੱਚ ਜਾ ਕੇ ਕਹਿੰਦੇ ਆ ਜੀ, ਹੈ ਨਾ? ਇਸ ਕਰਕੇ ਮੈਨੂੰ ਸੀਗਾ ਵੀ ਮੇਰੇ ਇਹ ਖੁਆਇਸ਼ ਹੈ ਵੀ ਜਿੱਦਾਂ ਆਹ ਸਾਰੀ ਕਮੇਟੀ ਹੈਗੀ ਹੈ, ਸਾਰੇ ਵੀਰਾਂ ਭਰਾਵਾਂ ਦੀ, ਐਜ਼ ਏ ਆਪਾਂ ਤੁਹਾਡੇ ਤੋਂ ਬਹੁਤ ਛੋਟੇ ਹੈਗੇ ਆ ਜੀ, ਹੈ ਨਾ? ਪਰ ਸਾਡੀ ਸਾਰਿਆਂ ਦੀ ਇਹ ਸੋਚ ਹੈ ਵੀ ਅਸੀਂ ਇਸ ਮੇਲੇ ਨੂੰ ਐਜ਼ ਏ ਪਿੰਡ ਦਾ ਮੇਲਾ ਲੈ ਕੇ ਤੇ ਇਹਨੂੰ ਚੰਗਾ ਬਣਾਈਏ। ਤੁਸੀਂ ਸਾਰੇ ਜਾਣੇ ਆਪਣੇ ਆਪਣੇ, ਮੈਂ ਰੂਡ ਦੇ ਵੇ ਨਾਲ ਨਹੀਂ ਕਹਿੰਦਾ ਪਿਆ ਜੀ, ਪਰ ਆਪਣੇ ਆਪਣੇ ਧਰਮ ਨੂੰ ਆਪਾਂ ਹਰ ਇੱਕ ਆਪਣੇ ਆਪਣੇ ਮੇਲੇ ਦਾ ਕੁਝ ਵੀ ਇਵੈਂਟ ਜਿਹੜੇ ਕਰਾਉਂਦੇ ਆ ਜੀ, ਹੈ ਨਾ, ਉਹ ਸਾਰੇ ਜਣੇ ਆਪਾਂ ਕਰਦੇ ਆ, ਸਾਰਿਆਂ ਨੂੰ ਐਕਸਪੀਰੀਅੰਸ ਆ ਵੀ ਕਿਹੜੀਆਂ ਚੀਜ਼ਾਂ ਕਿੱਦਾਂ ਕਰਨੀਆਂ। ਉਹ ਤਾਂ ਜਿਹੜੇ ਤੁਸੀਂ ਇਵੈਂਟ ਕਰਾਉਂਦੇ ਆ, ਉਹ ਤੁਹਾਨੂੰ ਜ਼ਿਆਦਾ ਪਤਾ, ਸਾਨੂੰ ਨਹੀਂ ਪਤਾ ਉਹਦੇ ਵਿੱਚ ਉਸ ਚੀਜ਼ ਨੂੰ ਕਿੱਦਾਂ ਬੈਟਰ ਕੀਤਾ ਜਾਵੇ। ਤੇ ਮੈਂ ਚਾਹੁੰਦਾ ਵੀ ਜਦੋਂ ਕੋਈ ਸਾਡੇ ਪਿੰਡ ਆਵੇ ਤੇ ਉਹ ਕਹੇ ਯਾਰ ਵੀ ਠੀਕ ਆ ਜੀ, ਉੱਥੇ ਸਿੱਖ ਧਰਮ ਵਾਲੇ ਵੀ ਸੀਗੇ, ਉੱਥੇ ਮੁਸਲਿਮ ਧਰਮ ਵਾਲੇ ਵੀ ਸੀਗੇ, ਉੱਥੇ ਕ੍ਰਿਸਚਨ ਧਰਮ ਵਾਲੇ ਵੀ ਸੀਗੇ, ਔਰ ਪਰਲੀ ਭੁਲੱਥ ਵੀ, ਉਰਲੀ ਭੁਲੱਥ ਵੀ, ਸਾਰਾ ਪਿੰਡ ਜਾਂ ਜਿੱਡਾ ਸਾਡਾ ਇਹ ਹੈਗਾ ਆ ਜੀ, ਆਹੀ ਮੈਨੂੰ ਲੱਗਦਾ ਅਰਾਊਂਡ 10-15 ਹਜ਼ਾਰ ਤੇ ਹੋਣੀ ਆ ਵੋਟ ਜੀ, ਤੇ ਆਪਾਂ ਇਹਨੂੰ ਪਿੰਡ ਨਹੀਂ ਕਹਿ ਸਕਦੇ, ਇੱਕ ਹਿਸਾਬ ਦਾ ਸ਼ਹਿਰ ਹੀ ਆ। ਤੇ ਕੋਈ ਸ਼ਹਿਰ ਰਲ ਕੇ ਮੇਲਾ ਨਹੀਂ ਕਦੀ ਕੋਈ ਕਰਾਉਂਦਾ, ਸ਼ਹਿਰ ਦੇ ਵਿੱਚ ਧੜੇ ਆ, ਤੇ ਮੈਂ ਨਹੀਂ ਚਾਹੁੰਦਾ ਵੀ ਸਾਡੇ ਇਸ ਮੇਲੇ ਦੇ ਵਿੱਚ ਕੋਈ ਧੜੇ ਹੋਣ। ਹਰ ਬੰਦੇ ਨੇ ਆਪਣੇ ਆਪਣੇ ਤਰੀਕੇ ਦੇ ਨਾਲ ਜਿੱਦਾਂ ਵੀ ਉਹਨੂੰ ਵਧੀਆ ਬਣਾਉਣਾ ਚਾਹੁੰਦਾ, ਆਪਾਂ ਕੋਸ਼ਿਸ਼ ਕਰੀਏ। ਜੇ ਤੁਸੀਂ ਕਹਿੰਦੇ ਆ ਵੀ ਠੀਕ ਆ ਜੀ, ਅਸੀਂ ਕਿਸੇ ਤਰ੍ਹਾਂ ਦਾ ਲੰਗਰ ਲਾਉਣਾ ਆ, ਵੀ ਐਨੀ ਤਰ੍ਹਾਂ ਦਾ ਆਪਾਂ ਜੀ ਬੋਰਡ ਬਣਾ ਕੇ ਜਾਂ ਕਿਸੇ ਚੀਜ਼ ਨੂੰ ਪ੍ਰਮੋਟ ਕਰਨਾ ਹੈ, you guys are more than welcome ਜੀ। ਕੋਈ ਵੀ ਜਣਾ ਉਹਦੇ ਤੇ ਆਪਣੇ ਇਸ ਮੇਲੇ ਤੇ ਪੂਰਾ ਹੱਕ ਜਤਾ ਸਕਦਾ ਹੈ, ਕਿਉਂਕਿ ਇਹ ਕਿਸੇ ਦਾ ਨਹੀਂ ਹੈਗਾ ਜੀ, ਸਾਰਿਆਂ ਦਾ ਸਾਂਝਾ ਮੇਲਾ ਹੀ ਹੈ। ਸਾਡੀ, ਜਿੰਨਾ ਕੁ ਮੈਨੂੰ ਯਾਦ ਹੈ, ਸਾਡੀ ਜਨਮ ਤੋਂ ਪਹਿਲਾਂ ਦਾ ਚੱਲਣ ਡਈ ਹੈ ਜੀ। ਹਾਂ ਜੀ, ਤੇ ਫਿਰ ਤੁਸੀਂ ਲੋਕ ਹੀ ਕਰਾਉਂਦੇ ਸੀ, ਅਸੀਂ ਥੋੜ੍ਹੀ ਆਏ ਤੇ ਹੁਣ ਅੱਜ ਆਏ ਆ। ਹਾਂ ਜੀ, ਤੇ ਤੁਸੀਂ, ਮੈਨੂੰ ਇਹ ਸਮਝ ਨਹੀਂ ਆਉਂਦੀ ਵੀ ਇਸ ਚੀਜ਼ ਤੋਂ ਬਾਹਰ ਕਿਉਂ ਹੋ ਗਏ ਆ ਆਪਾਂ ਸਾਰੇ ਵੀ ਇਸ ਚੀਜ਼ ਨੂੰ ਤੁਸੀਂ ਵੀ ਮੈਨੂੰ ਪਤਾ ਕਬੱਡੀ ਦਾ ਮੇਲਾ ਕਰਾਉਂਦੇ ਹੁੰਦੇ ਸੀਗੇ, ਵੀ ਇਹ ਸਾਰੀਆਂ ਚੀਜ਼ਾਂ ਤੁਸੀਂ ਕਰਦੇ ਰਹੇ ਆ, ਹਨਾ, ਤੇ ਇਹਨੂੰ ਆਪਾਂ ਹੋਰ ਸੋਹਣਾ ਬਣਾਈਏ। ਤੁਸੀਂ ਸਾਨੂੰ ਹੋਰ ਦੱਸੋ, ਸਾਡੇ ਵੱਲੋਂ ਅਸੀਂ ਕੀ ਕਰ ਸਕਦੇ ਹਾਂ ਕਿ ਜਿਹੜਾ ਇਸ ਮੇਲੇ ਨੂੰ ਹੋਰ ਬੈਟਰ ਕੀਤਾ ਜਾਵੇ ਤੇ ਇਸ ਮੇਲੇ ਨੂੰ ਐਜ਼ ਏ ਪੂਰੇ ਪਿੰਡ ਦਾ ਜਾਂ ਪੂਰੇ ਭੁਲੱਥ ਦਾ ਮੇਲਾ ਬਣਾਇਆ ਜਾਵੇ, ਕਿ ਜੇ ਕੋਈ ਬਾਹਰੋਂ ਆਉਂਦਾ ਤੇ ਉਹ ਇਹ ਕਹਵੇ ਅਸੀਂ ਭੁਲੱਥ ਗਏ ਸੀਗੇ ਤੇ ਆ ਵੀ ਮੇਨ ਇਹਨੂੰ ਆਪਾਂ 2 ਜਾਂ 3 ਦਿਨ ਦਾ ਜਾਂ 4 ਦਿਨ ਦਾ ਨਹੀਂ, ਇਹਨੂੰ ਆਪਾਂ ਪੂਰੇ ਹਫ਼ਤੇ ਦਾ ਬਣਾਉਣਾ। ਆਪਾਂ ਹੋਰ ਵੀ ਕਈ ਚੀਜ਼ਾਂ ਬਹੁਤ ਵਧੀਆ ਕਰਨੀਆਂ ਆ, ਪਰ ਉਹ ਤਾਂ ਹੀ ਕਰ ਸਕਦੇ ਜੇ ਸਾਰੇ ਇਕੱਠੇ ਆ। ਜੇ ਇੱਕ ਦੂਜੇ ਵੀ ਉਹ ਕਹਿੰਦਾ ਠੀਕ ਆ ਜੀ, ਉਹ ਮੇਲਾ ਕਰਾਉਂਦੇ ਆ, ਕਰਾਈ। ਐਟ ਲੀਸਟ ਜਿੱਦਾਂ ਹੁਣ ਤੁਹਾਡੇ ਸਾਰੇ